ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ NK farm. ਦੋਸਤੋ ਅੱਜ ਇਸ ਫਾਰਮ 'ਚ ਇੱਕ ਜਰਸੀ ਦਿਖਾਊਂਗਾ, ਬਹੁਤ ਸੋਹਣੀ, ਪਹਿਲੇ ਸੂਏ ਸੂਣ ਵਾਲੀ ਆ, ਫਿਲਹਾਲ ਹਜੇ ਗੱਭਣ ਆ। ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਜਰਸੀ ਬਾਈ ਜੀ ਹੋਰਾਂ ਦੀ, ਮੂੰਹ ਤੋਂ ਦੋ ਦੰਦ, ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ 10 ਦਿਨ ਦੀ ਕੱਚੀ ਆ। ਮਦਰ ਮਿਲਕ ਰਿਕਾਰਡ ਬਾਈ ਜੀ ਹੋਣੇ ਕਹਿੰਦੇ 20 ਕਿਲੋ ਦਾ ਆ। ਬਾਈ ਜੀ ਹੋਣੇ ਕਹਿੰਦੇ ਵੱਛੀ 16-17 ਕਿਲੋ ਦੁੱਧ ਖੁੱਲ੍ਹਾ ਬੜਾ ਆਰਾਮ ਨਾਲ ਚਵਾਜੂ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣਾ। ਵੱਛੀ ਨੂੰ 10-11 ਦਿਨਾਂ 'ਚ ਬਹੁਤ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਫਿਰ ਸੂਣਾ। ਹਾਈਟ ਵਾਈਜ਼ ਸੋਹਣੇ ਕੱਦ ਕਾਠ ਦੀ, ਪਿੱਠ ਪੁਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਫੇਸ ਕੁਆਲਿਟੀ ਵੇਖ ਸਕਦੇ ਆ ਬਹੁਤ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਥਣ ਦੇ ਸਾਈਜ਼ ਸੋਹਣੇ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਥਣ ਦੇ ਸਾਈਜ਼ ਮੈਂ ਨੇੜ ਤੋਂ ਦਿਖਾ ਦਿੰਨਾ ਆ ਦੋਸਤੋ, ਵੇਖ ਸਕਦੇ ਆ ਚਾਰੇ ਥਣ ਬਹੁਤ ਸੋਹਣੇ ਮੁੱਠੀ ਵਾਲੇ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣਾ, ਵਲਟਲ ਹਜੇ ਕਾਫੀ ਪਈ ਆ। ਵੱਛੀ ਨੂੰ 10-11 ਦਿਨਾਂ 'ਚ ਬਹੁਤ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਫੇਰ ਸੂਣਾ। ਥਣ ਦੇ ਸਾਈਜ਼ ਸੋਹਣੇ ਆ, ਬਹੁਤ ਸੋਹਣੇ ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਫੋਰ ਸ਼ਾਂਗ ਪੂਰਾ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼। ਮਾਂ ਦਾ ਦੁੱਧ 20 ਕਿਲੋ ਦਾ ਆ। ਬਾਈ ਜੀ ਹੁਣੇ ਕਹਿੰਦੇ 16-17 ਲੀਟਰ ਦੁੱਧ ਵੱਛੀ ਖੁੱਲ੍ਹਾ ਬੜਾ ਆਰਾਮ ਨਾਲ ਚਵਾਜੂ। ਪਿੱਠ ਪੁਟਾ ਸੋਹਣਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਤੇ ਮੁੱਲ ਬਾਈ ਜੀ ਹੁਣਾਂ ਰੱਖਿਆ ਹੋਇਆ ਵੱਛੀ ਦਾ 42,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।